ਸਿੰਘ ਡੇਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਭਾਜੀ ਦਾ ਐਡਰੈਸ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਮੱਝਾਂ ਤੋਕੜ ਗੱਭਣਾਂ ਤੇ ਤਿੰਨ ਮੱਝਾਂ ਬੱਚਿਆਂ ਵਾਲੀਆਂ ਜੀ।
ਹਾਂਜੀ, ਤਿੰਨ ਬੱਚਿਆਂ ਵਾਲੀਆਂ।
ਤਿੰਨ ਮੱਝਾਂ ਬੱਚਿਆਂ ਵਾਲੀਆਂ ਹੋਣਗੀਆਂ। ਪ੍ਰੋਪਰ ਡਿਟੇਲ ਸਾਰੀ ਆਪਾਂ ਬਾਈ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਬਾਈ ਨਾਲ ਗੱਲਬਾਤ ਕਰਦੇ ਆ, ਡਿਟੇਲ ਸਾਰੀ ਪੁੱਛਦੇ ਆ, ਇਨਫੋਰਮੇਸ਼ਨ ਸਾਰੀ ਐਂਡ ਤੱਕ ਵੀਡੀਓ ਦੇ ਵਿੱਚ ਜਰੂਰ ਮਿਲੂਗੀ ਤੁਹਾਨੂੰ। ਬਾਈ ਗੁਰਵਰਿਆਮ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ?
ਵਧੀਆ ਜੀ ਵਧੀਆ। ਹੋਰ ਖੈਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਤਿ ਸ੍ਰੀ ਅਕਾਲ। ਹੋਰ?
ਰਿਕਵੈਸਟ ਬੇਨਤੀ ਇਹੋ ਹੀ ਹੁੰਦੀ ਯਾਰ ਨਹੀਂ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ।
ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ।
ਹਾਂਜੀ ਹਾਂਜੀ। ਤੇ ਅੱਜ ਭੈਣ ਭਰਾਵਾਂ ਦੀ ਉਡੀਕ ਇਧਰੋਂ 3-4 ਦਿਨ ਹੋ ਗਏ ਆ, ਮਾਲ ਘੱਟ ਮਿਲਦੇ ਆ ਜੀ।
ਜੀ, ਠੀਕ ਹੈ ਜੀ।
ਤੇ ਹੁਣ ਥੋੜੀ ਜੀ ਸੂਈ ਮਗਰੋਂ ਉੱਚੀ ਆ ਤੇ ਸਾਨੂੰ ਉੱਚੀ ਕਰਨੀ ਪੈਣੀ।
ਆਹ ਜੀ, ਇਹ ਤੁਹਾਨੂੰ ਜਿੱਦਾਂ ਦਾ ਭਾਅ ਬਾਜ਼ਾਰ ਮਿਲਦਾ ਉਦਾਂ ਦਾ ਕਰੋਗੇ।
ਹਾਂਜੀ ਹਾਂਜੀ। ਨਹੀਂ ਜੀ, ਹੁਣ ਗੋਲੀ ਠੰਡੀ ਨਹੀਂ ਹੋਣੀ, ਹੁਣ ਗਾੜੀ ਰੁੱਤ ਉਹ ਆ ਜਾਣੀ ਆ ਜਿਹੜੀ ਅੱਖਾਂ 'ਚੋਂ ਦੁੱਧ ਸੁੱਕਣ ਵਾਲੀ ਹੈ ਕਿ ਨਹੀਂ ਗੱਲ?
ਹਾਂ, ਠੀਕ ਹੈ ਜੀ, ਠੀਕ ਹੈ ਜੀ। ਤੇ ਇੱਕ ਵਾਰੀ ਆਪਣਾ, ਹਾਂ,
ਤੇ ਗੱਲ ਇਹ ਆ ਵੀ ਅੱਜ ਦੀ ਮੈਂ ਜਿਹਨੇ ਲਈ ਨਾ, ਅੱਜ ਦੀ ਮੈਂ ਲਈ ਤੇ ਅੱਜ ਦੀ ਮੈਂ ਲਈ ਤੇ ਬਾਅਦ ਚ ਜਦੋਂ ਮੈਂ ਇਹੋ ਮੈਂ ਲਈ ਸਾਨੂੰ ਵੀ ਉੱਚੀ ਲੈਣੀ ਪੈਣੀ ਆ। ਬਾਜ਼ਾਰ 10-15 ਹਜ਼ਾਰ ਭਾਜੀ ਚੜਨਾ ਹੀ ਆ।
ਚੜ੍ਹਨਾ ਹੀ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਹਾਂ
ਚਲੋ ਸ਼ਾਹ ਜੀ, ਜਿੱਦਾਂ ਦਾ ਬਾਜ਼ਾਰ ਹੈ ਉਦਾਂ ਦਾ ਫਿਰ ਹਨਾ ਰੱਖਣਾ ਪੈਂਦਾ ਸਾਰਾ ਚੀਜ਼ ਹਰ ਇੱਕ।
ਚਲੋ ਕੋਈ ਗੱਲ ਨਹੀਂ ਜੀ, ਬਾਕੀ ਆਪਾਂ ਚੀਜ਼ ਵਿਖਾਵਾਂਗੇ ਕੁੱਲ। ਬਾਕੀ ਬੇਨਤੀ ਇਹੋ ਆ, ਵੀਡੀਓ ਪਰਿਵਾਰ 'ਚ ਬਹਿ ਕੇ ਵੇਖੋ, ਫਿਰ ਸਾਈ ਬਿਆਨਾ ਪਾਓ।
ਠੀਕ ਹੈ ਜੀ,
ਸਾਈ ਬਿਆਨਾ ਦਾ ਸਮਾਂ ਸੀਮਤ ਹੋਊਗਾ 24 ਘੰਟਿਆਂ ਦਾ, ਉਸੇ ਵੇਲੇ ਕੋ ਆ ਸਕਦਾ, ਸਾਈ ਵੀ ਨਾ ਪਾਵੇ, 24 ਘੰਟਿਆਂ ਦੇ ਵਿੱਚ ਆ ਜੇ, ਭਾਵੇਂ ਪਹਿਲੋਂ ਆ ਜੇ।
ਠੀਕ ਹੈ ਜੀ,
ਆਪਾਂ ਨੂੰ ਸਾਈ ਸੂਈ ਦੀ ਨਹੀਂ ਕੋਈ।
ਠੀਕ ਹੈ ਜੀ।
ਤਕਰੀਬਨ ਕਈ ਭੈਣ ਭਰਾ ਨਾ ਸਾਈ ਦਾ ਥੋੜਾ ਜਿਹਾ ਆਪਾਂ ਤਾਂ ਕੰਮ ਕੀਤਾ ਵੀ ਕਈ ਸਾਈ ਪਾ ਕੇ ਭੈਣ ਭਰਾ ਮੁੜ ਕੇ ਖਰਾਬ ਕਰਦੇ।
ਟਾਈਮ ਤੇ ਪਹੁੰਚਦੇ ਨੇ, ਹੈ ਨਾ ਜੀ, ਉਹਦੇ ਨਾਲ ਫਿਰ ਪਸ਼ੂ ਜਿਹੜਾ
ਹਾਂ, ਤੇ ਆਪਾਂ ਅਗਲੇ ਨੂੰ ਆਨੇ ਆ ਵੀ ਟਾਈਮ ਭਾਵੇਂ ਸਾਈ ਨਾ ਪਾਵੇ, ਅਗਲਾ ਟਾਈਮ ਤੇ ਪਹੁੰਚ ਜਾਏ, ਹੈ ਕਿ ਨਹੀਂ ਗੱਲ?
ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਘਰੇ ਆਓ, ਚੋ ਕੇ ਤਸੱਲੀ ਕਰਕੇ ਕਰੋ।
ਠੀਕ ਹੈ ਜੀ,
ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਫੋਨ ਨੰਬਰ ਜੇ 708901127, 62847 41127।
ਦੂਜਾ ਨੰਬਰ, ਠੀਕ ਹੈ ਜੀ।
ਹਾਂਜੀ।
ਅੱਛਾ, ਅੱਜ ਆਪਣੇ ਕੋਲ ਤਿੰਨ ਨਗ ਤੋਕੜ ਗੱਭਣਾਂ ਦੇ ਵਿੱਚ ਵੀ ਹੈਗੇ।
ਤਿੰਨ ਭਾਜੀ ਤੋਕੜ ਗੱਭਣ ਆ, ਚੈੱਕ ਪਾਸ ਹੋਣਗੀਆਂ।
ਹਾਂਜੀ, ਠੀਕ ਹੈ ਜੀ।
ਤੇ ਤਿੰਨ ਜਿਹੜੀਆਂ ਵਾ ਉਹ ਬੱਚਿਆਂ ਤੋਂ ਮੰਨ ਲਓ ਬੱਚਿਆਂ ਵਾਲੀਆਂ, ਇੱਕ ਕੱਟੇ ਵਾਲੀ, ਦੋ ਕੱਟਿਆਂ ਵਾਲੀ।
ਬੱਚਿਆਂ ਵਾਲੀ ਹੈ। ਹਾਂਜੀ, ਠੀਕ ਹੈ ਜੀ।
ਤੇ ਭਾਜੀ ਮੈਂ ਨਾ ਜੀ 6 ਦੇ 6 ਹੀ ਪੀਸ ਜਿਹੜੇ ਐਂਡ ਆ, ਮੈਂ ਨਾ ਚੁਣ ਕੇ ਲਿਆਂਦੇ ਜੀ।
ਮਤਲਬ ਵੈਰਾਈਟੀ ਅੱਜ ਸਾਰੀ ਹੈਗੀ ਹੈ ਨਾ? ਹਾਂ, ਐਂਡ ਹੈ ਜੀ, ਹੈ ਨਾ ਜੀ? ਠੀਕ ਹੈ ਜੀ।
ਤੇ ਗੰਨਿਆਂ ਚੋਂ ਗੰਨਾ ਵੈਸੇ ਪਸੰਦ ਨਹੀਂ ਆਉਂਦਾ ਹੁੰਦਾ, ਕਿਉਂਕਿ ਜੋ ਗੰਨੇ ਇਕੱਠੇ ਪਰ ਹਾਂ ਗੰਨੇ ਬੜੇ ਔਖੇ ਇਕੱਠੇ ਕੀਤੇ ਜੀ।
ਚਲੋ ਅੱਛਾ ਜੀ, ਪਰ ਜਿਹੜੇ ਵੀਰ ਪਸੰਦ ਕਰ ਲੈਂਦਾ ਕਰ ਵੀ ਲੈਣੇ।
ਹਾਂਜੀ ਹਾਂਜੀ।
ਠੀਕ ਹੈ ਨਾ?
ਮੈਂ ਨਾ ਜੀ ਝੋਟੀਆਂ ਬਹੁਤ ਚੰਗੀਆਂ, ਦੋਂਦੀਆਂ, ਚੌਗੀਆਂ, ਛਿੱਗੀਆਂ, ਸਾਰਾ ਕੋਈ ਗਾੜੀ ਆ।
ਠੀਕ, ਠੀਕ ਹੈ ਜੀ,
ਬਾਕੀ ਭੈਣ ਭਰਾ ਆਪਣੇ ਨੂੰ ਸਿਆਣੇ, ਆਓ ਤੇ ਤਸੱਲੀ ਕਰਕੇ ਕਰੀਏ ਜੀ ਸ਼ੁਰੂ।
ਠੀਕ ਹੈ ਜੀ। ਆਓ ਜੀ, ਸ਼ੁਰੂ ਕਰੀਏ।
ਹਾਂਜੀ ਹਾਂਜੀ।
ਦੱਸੋ, ਇਸ ਇੱਕ ਨੰਬਰ ਤੋਂ ਸ਼ੁਰੂ ਕਰ ਲਈਏ, ਦੱਸੋ ਇਹਦੇ ਬਾਰੇ ਜੀ।
ਭਾਜੀ ਪਹਿਲਾ ਸੂਆ ਝੋਟੀ, ਮਗਰ ਕੱਟੀ, ਹਾਂ, ਤੇ ਸੂਈ ਨੂੰ ਹੋਏ ਜੇ ਇਹਨੂੰ ਕੋਈ 20-25 ਦਿਨ, ਮਹੀਨਾ ਲਾ ਲੇ।
ਕੁੰਡੀ ਚੂਰ ਹੈ ਨਾ ਜੀ? ਜੀ,
ਤੇ ਦੁੱਧ ਜਿਹੜਾ ਵਾ 11-12 ਲੀਟਰ ਕਹੀ ਜੀ, ਇਹ 10 ਲੀਟਰ ਦੁੱਧ ਕੰਡੇ ਵਾਲਾ ਹੋਊਗਾ ਝੋਟੀ।
ਪੂਰਾ ਨਿੱਗਰ ਹੈ ਨਾ, ਚੋਣ ਵਾਲਾ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ। ਦੋ ਡੰਗ ਚੋ ਕੇ ਖੜੇ ਜੀ।
ਆਹ ਲਓ ਜੀ, ਕਰੋ ਪਿੱਠ ਪੁੜੇ ਦੀ ਚੌੜਾਈ ਚੈੱਕ ਦੋਸਤੋ, ਵੇਖੋ ਹਰ ਇੱਕ ਚੀਜ਼ ਪੂਰੀ ਸਿੰਗਾਂ ਵਾਲੇ ਪਾਸਿਓਂ ਵੇਖ ਲਓ ਤੇ ਸਿੰਗ ਐ ਬਿਲਕੁਲ ਮੋੜ ਮੋੜ ਕੇ ਵੇਖੋ ਜੀ ਨਾਲ ਲੱਗਾ ਹੈ ਨਾ,
ਹਾਂਜੀ ਹਾਂਜੀ। ਮੈਂ ਨਾ ਜੀ ਅੱਜ ਤੇ ਤੁਸੀਂ ਆਂਦੇ ਨੇ ਮੁੱਲ ਵੱਧ, ਅੱਜ ਤੇ ਝੋਟੀਆਂ ਏਦਾਂ ਦੀਆਂ ਵੀ 1.25 ਮੰਗੂਗਾ ਕੋਈ ਹੋਰ ਕਿਸੇ ਅੱਡੇ ਤੇ ਹੁਣ 1.25 ਮੰਗੂ, ਪਰ ਆਪਾਂ ਅੰਦਰ ਹੀ ਦੇਣਾ।
ਕੋਕੇ ਪੀਸ ਹੀ ਆ ਸਾਰੇ, ਹੈ ਨਾ ਜੀ। ਠੀਕ ਹੈ ਜੀ। ਬਾਕੀ ਦੋਸਤੋ ਆਹ ਥਣਾ ਥਣਾ ਦੀ ਕੁਆਲਿਟੀ ਚੈੱਕ ਕਰੋ, ਹੈ ਨਾ ਜੀ।
ਹਾਂ, ਮੈਂ ਨਾ ਜੀ ਹੱਥੀ ਮੁੱਠੀ ਚਵਾਈ ਵਾਲਾ ਥਣ ਆ, ਇਹ ਨਹੀਂ ਵੀ ਕੋਈ ਨਿੱਕਾ ਥਣ ਹੋਊਗਾ।
ਹਾਂਜੀ ਹਾਂਜੀ। ਅੱਛਾ, ਇਹਦੇ ਮਗਰ ਬੱਚਾ ਕੱਟੀ?
ਇਹਦੇ ਮਗਰ ਕੱਟੀ ਆ ਜੀ, ਮਰਾ ਦੋ ਝਾਤੀ।
ਇਹ ਦੇਖੋ ਜੀ, ਦੋ ਬੱਚੇ ਦੋ ਪਹੂ ਤੁਹਾਨੂੰ ਮਿਲਦੇ ਆ, ਕੱਟੀ ਵੀ ਨਾਲ ਮਿਲਣੀ ਤੇ ਨਾਲ ਮੱਝ।
ਹਾਂਜੀ ਹਾਂਜੀ ਹਾਂਜੀ, ਆਹ ਜੇ ਕੱਟੀ ਹੈ ਜੀ, ਆਹ ਕੱਟੀ ਜੇ ਕੋਈ 20 ਦਿਨਾਂ ਦੀ ਲਾ ਲੇ, 5 ਦੀ ਲਾ ਲੇ, ਮਹੀਨੇ ਦੀ ਲਾ ਲੇ।
ਲਓ ਜੀ, ਆਹ ਜੇ ਕੱਟੀ ਦੋਸਤੋ ਇਹਦੇ ਮਗਰ ਕੱਟੀ ਵੀ ਸੋਹਣੀ ਸੁਨੱਖੀ ਵੇਖੋ ਜੀ। ਠੀਕ ਹੈ ਜੀ, ਤੁਹਾਡੇ ਸਾਹਮਣੇ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਵਰਿਆਮ ਦੁੱਧ ਕਿੰਨਾ ਹੁਣ ਦੱਸਿਆ?
ਦੁੱਧ ਭਾਜੀ 10 ਲੀਟਰ ਲਾਵੇ ਕੋਈ।
10 ਲੀਟਰ ਦੁੱਧ ਹੈ ਨਾ ਕੰਡੇ ਤੋੜਵਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ ਵਰਿਆਮ ਸਿੰਘ ਜੀ, ਇਹਦੀ ਪਹੁੰਚ ਕਿੰਨੇ ਚ ਹੋ ਗਈ ਹੈ?
ਇਹਦੀ ਭਾਜੀ ਝੋਟੀ ਵੇਖੋ ਤੁਸੀਂ ਕਿੱਡੀ ਸੁਨੱਖੀ ਆ, ਐ ਕਿ ਨਹੀਂ ਗੱਲ।
ਝੋਟੀ ਤੇ ਬਹੁਤ ਜ਼ਿਆਦਾ ਸੁਨੱਖੀ ਮੈਂ ਦਿਖਾਤੀ ਪਹਿਲੋਂ, ਹੈ ਨਾ, ਪਹਿਲਾ ਨੰਬਰ ਹੈ ਜੀ,
ਮੇਰਾ ਖਿਆਲ ਵੀ ਆਪਾਂ ਜਦੋਂ ਦੀ ਵੀਡੀਓ ਪਾਉਣ ਲੱਗੇ ਆ ਨਾ ਤੇ ਨਾਗ ਨਹੀਂ ਆਇਆ ਤੇ ਨਾਗ ਆਇਆ ਕਿ ਚੜ੍ਹਦੇ ਤੋਂ ਚੜ੍ਹਦਾ ਹੀ ਆ ਸਾਰਾ।
ਇਹੋ ਜਿਹਾ ਨਗ ਨਹੀਂ ਆਇਆ ਆਪਣੇ ਕੋਲ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਆ ਵੀ ਜਦੋਂ ਪੈ ਗਈ ਭੈਣ ਭਰਾ ਉਸੇ ਵੇਲੇ ਗੱਲ ਕਰ ਲਏ, 6 ਆ ਤੇ 6 ਜਣਿਆਂ ਨੂੰ ਦਿੱਤੀਆਂ ਜਾਣੀਆਂ।
ਹਾਂਜੀ ਦਿੱਤੀ, ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਦੱਸੋ ਜੀ ਫਿਰ
ਕਰ ਦਈਏ ਸਵਾ ਜਗੇ ਦੀ, ਆਪਾਂ ਸਵਾ ਮੰਗੇ ਨਹੀਂ ਕਦੀ।
ਕਰੀਏ ਕਰੀਏ। ਹਾਂਜੀ ਹਾਂਜੀ, ਜ਼ਰੂਰ ਕਿ ਜ਼ਰੂਰ
ਹਾਂਜੀ,
ਜ਼ਰੂਰ ਕਰਨੀ ਚਾਹੀਦੀ ਅੱਜ ਤੇ ਹੱਕ ਹੈ ਵੈਸੇ ਕਰਨ ਦਾ, ਹੈ ਨਾ।
ਨਹੀਂ ਨਹੀਂ, ਆਪਾਂ ਨਹੀਂ ਸਵਾ ਮੰਗਣਾ। ਮੈਂ ਨਾ ਝੋਟੀਆਂ ਚੰਗੀਆਂ। ਹਾਂ, ਅੱਜ ਤੇ ਦੱਸਾਂ ਗੱਲ ਕੀ ਆ, ਮਾਨ ਤਾਨ ਕਰਾਂਗੇ ਕੋਈ ਨਹੀਂ ਫੁੱਲ।
ਹਾਂਜੀ ਠੀਕ ਠੀਕ ਹੈ ਜੀ। ਹਾਂਜੀ
ਤੁਹਾਨੂੰ ਦੱਸਿਆ ਵੀ ਗਾਹਕ ਡਿੱਗੂਗਾ ਜਿੱਦਾਂ ਸਾਵਣ ਚ ਗੜੇ ਨਹੀਂ ਡਿੱਗਦੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਚਲੋ ਜੀ, ਇਹ ਪਤਾ ਗੱਲ ਕੀ ਆ, ਭੈਣ ਭਰਾ ਖੁਸ਼ ਹੋ ਕੇ ਜਾਵੇ ਤੇ ਇਹ ਵਧੀਆ ਗੱਲ ਹੈ।
ਹਾਂ, ਦੱਸਾਂ ਬਾਕੀ ਕੁਆਲਿਟੀ ਦਾ ਹੀ ਮੁੱਲ ਪੈਣਾ ਜੀ। ਹਾਂਜੀ ਹਾਂਜੀ ਹਾਂਜੀ, ਕੁਆਲਿਟੀ ਆ।
ਹਾਂਜੀ ਹਾਂਜੀ ਹਾਂਜੀ। ਦੱਸੋ ਜੀ ਫਿਰ ਛੱਡੋ ਸ਼ੁਰਲੀ।
ਇੱਕ ਹੀ ਵਾਰੀ ਲੱਖ ਦੀ ਕਰ ਦਈਏ
ਹਾਂਜੀ ਦੇਖੋ ਜੀ, ਤੁਹਾਡੀ ਮਰਜ਼ੀ ਹੈ, ਮੈਂ ਤੇ ਕਿਹਾ ਭਾਵੇਂ ਸਵਾ
ਭਾਜੀ। ਹਾਂ ਨਾ ਜੇ 95,000 ਚ ਪਹੁੰਚ ਹੋਣੀ ਜੇ ਪੂਰੇ ਚ, ਗੱਡੀ ਕੋ ਆਦੂ ਲਓ, 92,000 ਦੀ ਝੋਟੀ ਦੇਣੀ ਆ ਜੈਸ ਨੂੰ।
ਪੂਰੇ 95,000 ਚ। ਠੀਕ ਹੈ ਜੀ। ਦੋਸਤੋ ਝੋਟੀ ਕਿਸੇ ਪਾਸਿਓਂ ਕੋਈ ਵੀ ਕਮੀ ਨਹੀਂ ਹੈਗੀ, ਤੁਸੀਂ ਚੈੱਕ ਕਰ ਲਿਓ।
ਹਾਂਜੀ, ਬੇਸ਼ੱਕ ਅਗਲਾ ਵੀਡੀਓ ਵੇਖ ਲੇ, ਹੁਣੇ ਵੀਡੀਓ ਆਪਾਂ ਅਪਲੋਡ ਕਰ ਦੇਣੀ ਆ।
ਠੀਕ ਹੈ ਜੀ,
ਸਾਰੀ ਰਾਤ ਬਾਜ਼ਾਰ ਵੇਂਦਾ ਰਵੇ ਤੇ ਦਿਨੇ ਆਪਾਂ ਨੂੰ ਸਾਈ ਪਾ ਦੇ ਤੇ ਭਾਵੇਂ ਸਾਈ ਵੀ ਨਾ ਪਾਵੇ ਘਰੇ ਆ ਜੀ।
ਠੀਕ ਹੈ ਜੀ।
ਹਾਂਜੀ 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 ਹਾਂ
10 ਲੀਟਰ ਦੁੱਧ ਮੌਜੂਦਾ ਤਿਆਰ ਮੌਕੇ ਦਾ ਤੇ ਬੱਚਾ ਮਗਰ ਕੱਟੀ ਤੇ ਸੂਈ ਨੂੰ ਕੋਈ 20-25 ਦਿਨ ਦਾ ਟਾਈਮ ਹੋ ਗਿਆ ਜੇ।
ਹਾਂਜੀ ਹਾਂਜੀ ਹਾਂਜੀ
95,000 ਰੁਪਏ ਤੁਹਾਨੂੰ ਇਹ ਝੋਟੀ ਮਿਲਣੀ ਆ ਤੇ ਜੇ ਕੋਈ ਗੱਡੀ ਵੀਰ ਆਪਣੀ ਲਾਇਆ ਤੇ ਫਿਰ 92,000 ਰੁਪਏ ਦੀ ਰੇਟ ਹੈ ਨਾ ਜੀ।
ਹਾਂਜੀ ਹਾਂਜੀ।
ਤੋਰੀਏ ਜੀ ਇਹਨੂੰ।
ਲਓ ਜੀ ਜੋ ਚੱਲ ਪੁੱਤ, ਥੋੜੇ ਨਾ ਡੰਗਰ ਅੱਜ ਹੀ ਹੋਣੇ ਤੁਹਾਡੇ ਗਾੜੀ ਗਾੜੀ ਆਏ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਡੰਗਰ ਸਾਰੇ ਹੀ ਵੀਡੀਓ ਤੇ ਆਪਾਂ ਸਵੇਰੇ ਉਦਾਂ ਬਣਾਉਣੀ ਸੀ ਤੇ ਫਿਰ ਡੰਗਰ ਲੈ ਆਉਣ ਤੇ ਥੋੜਾ ਜਿਹਾ ਲੇਟ ਹੋ ਗਏ ਸਵੇਰੇ ਤੇ ਚੋਚ ਆ ਕੇ ਲਿਆਂਦੇ ਆ।
ਕੁਆਲਿਟੀ ਦੋਸਤੋ ਚੈੱਕ ਕਰ ਲਿਓ, ਪਹਿਲੀ ਸੂਆ, ਪਹਿਲਾ ਸੂਆ। ਹਾਂਜੀ ਚਲੋ ਅੱਛਾ ਜੀ, ਕੋਈ ਗੱਲ ਨਹੀਂ। ਆਹ ਲਓ ਜੀ, ਕਰਿਓ ਚੈੱਕ। ਆਹ ਵੇਖੋ ਇਹਦੀ ਪਿੱਠ ਪੜੇਰੀ ਖੜਾ ਹੈ।
ਥੋੜਾ ਕੁਝ ਕੁ ਪੱਖ ਨੀਲੀ ਚ ਰੱਖਦੀ ਜੇ, ਅੱਖ ਜਿਹੜੀ ਉਹ ਬਿੱਲੀ ਮਣਕੀ ਆ।
ਹਾਂਜੀ ਦੋਸਤੋ ਆਹ ਵੇਖੋ ਨਗੀਨਾ ਇੱਕ ਰਿੰਗ ਸਿੰਗ ਬਿਲਕੁਲ ਵੇਖੋ, ਚੈੱਕ ਕਰੋ।
ਵੇਖੋ ਜੀ,
ਆਹ ਲਓ ਜੀ, ਬਹੁਤ ਸੋਹਣੀ ਅਡਰ ਕੁਆਲਿਟੀ। ਤੇ ਇਹ ਵੀ ਵਰਿਆਮ ਦੰਦਾਂ ਚੋਂ ਚੈੱਕ ਕੀਤੀ ਕਿੱਦਾਂ
ਦੰਦੋਂ ਛਿੱਗੀ ਆ ਜੀ।
ਛਿੱਗੀ ਹੈ ਜੀ?
ਹਾਂਜੀ ਹਾਂਜੀ, ਥੋੜਾ ਨਾ ਬੱਚੇ ਦਾ ਬੜਾ ਕਰਦੀ ਆ।
ਲਓ ਜੀ, ਥੋੜਾ ਜਿਹਾ ਨਾ ਓਪਰਾ ਪਸ਼ੂ ਕਰ ਜਾਂਦਾ ਵਾ। 6 ਦੰਦ ਮੂੰਹੋਂ ਅਜੇ ਆਪ ਵੀ ਕੱਟੀ ਤੇ ਮਗਰ ਵੀ ਕੱਟੀ ਤੇ ਦੁੱਧ 10 ਕਿਲੋ ਮੌਜੂਦਾ ਤਿਆਰ ਤੇ ਇਹਦੀ ਪਹੁੰਚ ਹੋਊਗੀ ਜੀ ਪੂਰੇ 95,000 ਰੁਪਏ 'ਚ।
ਪੂਰੇ 95,000 ਚ ਪਹੁੰਚ ਗਿਆ ਜੀ, ਗੱਡੀ ਕੋ ਆਪਦੀ ਲਿਆਉਂਦਾ ਤੇ ਜੈਸ ਨੂੰ 92 ਦੀ ਦੇਣੀ ਆ ਜੀ।
ਹਾਂਜੀ ਹਾਂਜੀ। ਤੇ 92,000 ਰੁਪਏ ਰੇਟ ਹੈ ਨਾ ਜੀ, ਬਿਲਕੁਲ ਜੈਨੂਅਲ ਰੇਟ ਹੈ। ਬਾਕੀ ਤੁਸੀਂ
ਮੈਂ ਨਾ ਜੀ ਰੇਟ ਆਪਾਂ ਉਹ ਕਰਨੇ ਆ ਵੀ ਬਿਲਕੁਲ ਛੋਟੇ ਜਿਹੇ, ਅੰਦਰ ਹੀ ਰਹਿਣਾ, ਮਈਆਂ ਤੇ ਆਂਦੀਆਂ ਬਾਹਰ ਕੱਢ, ਪਰ ਆਪਾਂ ਅੰਦਰ ਰਹਿਣਾ ਲੱਗ।
ਚਲੋ ਜੀ, ਦੱਸੋ ਜੀ 2 ਨੰਬਰ ਬਾਰੇ।
ਹਾਂਜੀ, ਗਾੜੀ ਭਾਜੀ ਵੱਡੀ ਝੋਟੀ ਜੇ, ਵੱਡੀ ਝੋਟੀ ਜੇ।
ਹਾਂਜੀ, ਕੱਦ ਕਾਠ ਚੈੱਕ ਕਰ ਲਿਓ ਦੋਸਤੋ। ਹਾਂਜੀ
ਉਹਨਾਂ ਦੇ ਕਹਿਣ ਮੁਤਾਬਕ ਜਵਰਾਜ ਮਾਲੀ ਨਾ ਜਿਹੜਾ, ਉਹਦਾ ਸੀਮਨ ਜੀ।
ਯੁਵਰਾਜ ਹੈ ਨਾ ਜੀ? ਅੱਛਾ ਜੀ, ਝੋਟੀ ਖੁਦ ਆਪ।
ਤੇ ਹਾਈਟ ਜਿਹੜੀ ਆ ਨਾ ਝੋਟੀ ਦੀ 5 ਫੁੱਟ ਤੋਂ ਪਲੱਸ ਹੋਊਗੀ।
ਬਰਾਬਰ ਲਾ ਕੇ ਵੀਰ ਨੂੰ ਖਿਲਾਰਨਾ ਤੇ ਵੀਰ ਤੇ ਮੋਢਿਆਂ ਤੱਕ ਜਾਊਗੀ ਬਰਾਬਰ, ਤੁਸੀਂ ਵੇਖ ਲਓ ਹੈ ਨਾ।
ਹਾਂਜੀ ਹਾਂਜੀ, ਇਹ ਨਹੀਂ ਵੀ ਕੋਈ ਵੀਡੀਓ ਤੇ ਲਊਗਾ ਤੇ ਮੈਂਹ ਨਿੱਕੀ ਨਿਕਲੂਗੀ।
ਠੀਕ ਹੈ ਜੀ, ਕੋਈ ਜ਼ੂਮ ਨਹੀਂ ਕੈਮਰੇ ਦਾ, ਸਿੱਧਾ ਜਿੱਦਾਂ ਪ੍ਰੋਪਰ ਬਣਦੀ ਜੀ।
ਹਾਂਜੀ, ਮੈਂ ਨਾ ਜੀ ਬਾਕੀ ਝੋਟੀ ਛੇਆਂ ਦੀ ਗੱਭਣ ਚੈੱਕ ਪਾਸ ਆ, ਆਪਾਂ 5.5 ਦੀ ਕਹਿ ਕੇ ਦੇਣੀ ਜੀ।
6 ਮਹੀਨੇ ਦੀ, 5.5 ਮਹੀਨੇ ਦੀ ਕਨਫਰਮ ਚੈੱਕ ਪਾਸ ਹੈ ਨਾ ਜੀ।
ਹਾਂਜੀ ਹਾਂਜੀ, ਛੇਆਂ ਦੀ ਚੈੱਕ ਪਾਸ ਆਖਿਆ ਡਾਕਟਰ ਨੇ, ਆਪਾਂ 5.5 ਦੀ ਆਖਣੀ ਪੈਣਾ, ਭਾਵੇਂ ਕੋਈ ਆਪਦੀ ਚੈੱਕ ਕਰਾ ਕੇ ਖੜੇ ਇੱਥੇ, ਜੇ ਕੋਈ ਆਨਲਾਈਨ ਮੰਗਾਉਂਦਾ ਗੱਡੀ ਤੋਂ ਉੱਤਰਦੀ ਚੈੱਕ ਕਰਾ ਲੇ।
ਦੁੱਧ ਕਿੰਨਾ ਜੀ? 5.5 ਹੈ ਨਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਭਾਜੀ 8 ਲੀਟਰ ਹੈ ਇੱਥੇ।
ਤੇ ਦੁੱਧ ਕਿੰਨਾ ਜੀ ਮੌਜੂਦਾ ਹੁਣ? 8 ਲੀਟਰ ਚਵਾਵਾਂ ਦੁੱਧ ਹੈ ਨਾ ਜੀ।
ਹਾਂਜੀ ਹਾਂਜੀ, ਚੁਆਵਾਂ ਦੁੱਧ ਹੈਗਾ,
ਠੀਕ ਹੈ ਜੀ, 5.5 ਮਹੀਨੇ ਦੀ ਕਨਫਰਮ ਚੈੱਕ ਪਾਸ।
ਅੱਧੋਂ ਟੱਪੀ ਹੈ ਜੀ।
ਠੀਕ ਹੈ, ਅੱਧੋਂ ਟੱਪ ਗਈ ਹੈ ਜੀ।
ਤੇ ਸੱਜਰ ਮਹੀਂ ਨੇ ਦੁੱਧ ਮੰਨ ਲਓ ਇਹਨੇ ਉਹਨਾਂ ਦੇ ਕਹਿਣ ਮੁਤਾਬਕ, ਚਲੋ ਫੇਰ ਆਖ ਦਿੰਦੇ ਕਈ ਵੀ ਵਪਾਰੀ ਆਖੀ ਜਾਂਦਾ ਇਹਨੇ ਕਿਹੜਾ ਚੋਇਆ ਵਾ, ਤੁਸੀਂ ਆਪ ਵੇਖੋ ਵੀ ਹਾਥੀ ਜਿੱਡੀ ਮੈਂਹ ਆ, 16-17 ਲੀਟਰ ਦੁੱਧ ਉਹ ਆਂਦੇ ਇਹਨੇ ਭਰਿਆ ਸੱਜਰ ਨੇ।
ਹਾਂਜੀ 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 ਜੀ। ਵੱਡੀ ਮੱਝ ਹੁਣ ਕੱਦ ਕਾਠ ਜਿਹੜੇ ਵੀਰ ਨੇ ਖਰੀਦਣੀ ਉਹ ਆਪ ਹੀ ਵੇਖ ਲੈਣਾ, ਜੱਜਮੈਂਟ ਕਰ ਲੈਣੀ ਨਾ।
ਹਾਂਜੀ ਹਾਂਜੀ, ਹਾਂ, ਪਹਿਲਾ ਸੂਆ ਪਾਕੇ ਸੂਈ ਸੀ ਤੇ ਦੂਜੇ ਸੂਏ ਦੀ ਗੱਭਣ ਜੀ, ਤੇ ਪਿਓਰ ਮੋਹਰਾ ਸਿਰ ਤੋਂ ਲੈ ਕੇ ਪੈਰਾਂ ਤੱਕ ਪਿਓਰ ਕਾਲੇ।
ਹਾਂ ਠੀਕ ਹੈ ਜੀ। ਹੁਣ ਦੱਸੋ ਇਹਦੀ ਪਹੁੰਚ ਕਿੰਨੇ ਜੂਗੀ?
ਭਾਜੀ ਹੁਣ ਇਹੋ ਜਿਹੇ ਰਾਜੇ ਦਾ ਤੁਹਾਨੂੰ ਪਤਾ, ਆਪਾਂ ਤੇ ਚਲੋ ਸ਼ੁਕਰਾਨਾ ਕਰਦੇ ਮਹਾਰਾਜ ਦਾ, ਉਹਨੇ ਇੰਨੇ ਜੋਗਾ ਕੀਤਾ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਪਤਾ ਏਡੀਆਂ ਏਡੀਆਂ ਮਈਆਂ ਕਿਤੇ ਇਹ ਆ ਵੀ ਆਪਾਂ ਵੀ ਚਲੋ ਪਹਿਲੀ ਨਹੀਂ ਲਿਆਂਦੇ ਏਡੇ ਡੰਗਰ, ਹੁਣ ਕੀ ਕਰੀਏ।
ਲੱਭਣੇ ਵੀ ਵਰਿਆਮ ਔਖੇ ਆ ਨਾ ਪੀਸ ਇਹੋ ਜਿਹੇ ਨਾ ਲਾਏ ਪੈਂਦੇ।
ਮੈਂ ਨਾ ਜੀ ਆਪ ਹੀ ਦਿਲ ਵੱਡਾ ਕਰਕੇ ਪੈਸੇ ਲਾਏ, ਸਿੱਧੀ ਤੁਹਾਨੂੰ ਗੱਲ ਦੱਸੀਏ, ਪੂਛਾਂ ਗਿੱਚਿਆਂ ਨਹੀਂ ਮਿਲਦੀਆਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਹੁਣ ਤੁਸੀਂ ਸਿਆਣੇ, ਪਰਸੋਂ ਮਾਲ ਆਇਆ, ਚੌਥ ਵੇਚਿਆ, ਫੇਰ ਮੰਨ ਲਓ ਇੱਕ ਦਿਨ ਛੱਡ ਕੇ ਜੇ ਪੈਸੇ ਲਾਈਦੇ ਤੇ ਭਾਜੀ ਫੇਰ ਹੀ ਆਉਂਦੇ।
ਇੱਦਾਂ ਹੀ ਜੀ, ਇੱਦਾਂ ਚੀਜ਼ ਤੇ ਵੇਖੋ ਜੀ ਵਰਿਆਮ ਜੀ ਹਰ ਇੱਕ ਮਿਲ ਜਾਂਦੀ ਹੈ, ਪਰ ਬਾਹਰ ਪੈਸੇ ਵੀ ਲਾਉਣੇ ਪੈਂਦੇ ਮਾਰਕੀਟ 'ਚ ਨਾ।
ਹਾਂਜੀ ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਇਹਦੀ ਕਰ ਦਈਏ 1.5 ਚ ਪਹੁੰਚ।
ਹਾਂ ਦੱਸੋ ਫਿਰ। 1,05,000 ਰੁਪਏ ਹੈ ਨਾ ਜੀ।
ਹਾਂਜੀ,
ਕਿੰਨੇ ਚ ਪਹੁੰਚ ਕਰਨੀ ਦੀ ਹੁਣ? ਜਾਇਜ਼ ਜਿਹਾ ਮੁੱਲ ਇੱਕ ਹੀ ਵਾਰੀ, ਯੈਸ ਨੋ।
ਜੈਸ ਨੋ ਹੀ ਵੱਡੀ ਮੈਂਹ ਜੇ ਵੇਖ ਲਓ, ਮੁੜ ਕੇ ਤੁਸੀਂ ਮਾਨ ਕਰਾਉਂਦੇ ਜੇ ਲੈਣ ਵਾਲੇ ਦੋ ਜਣੇ ਆ ਗਏ ਉਹਨਾਂ ਨੂੰ ਕਰਾਉਣਾ, ਉਹਨਾਂ ਕਹਿਣਾ ਸਾਡਾ ਵੀ ਕਰ 500 500।
ਮੈਂ ਵੇਖ ਲਈ ਮੱਝ ਦੀ। ਨਹੀਂ ਮਾਨ ਤੁਹਾਨੂੰ ਵੇਖੋ ਪਹਿਲਾਂ ਆਪਾਂ ਕਸਰ ਸਾਰੀ ਕੱਢ ਦਈਦੀ ਹੈ
ਭਾਜੀ 95,000 ਚ ਪਹੁੰਚ ਜੇ ਪੂਰੀ।
ਇਹਦੀ ਵੀ।
ਹਾਂਜੀ, ਗੱਡੀ ਕੋ ਆਪ ਲਿਓ 92,000 ਦੀ ਮਹੀਂ ਦੇਣੀ।
ਠੀਕ ਹੈ ਜੀ, ਬਰਾਬਰ ਰੇਟ ਦੋਵਾਂ ਦਾ, ਬਰਾਬਰ ਬਰਾਬਰ ਦੋਵਾਂ ਦਾ ਰੇਟ ਹੈ ਨਾ ਜੀ।
ਹਾਂਜੀ ਹਾਂਜੀ, ਜੇ ਕੋਈ ਜੋੜਾ ਲੈਂਦਾ ਤੇ 1000 ਹੋਰ ਛੱਡ ਦੂੰਗਾ।
ਠੀਕ ਹੈ ਜੀ, ਹੈ ਨਾ।
ਹਾਂਜੀ ਹਾਂਜੀ ਹਾਂਜੀ,
92 1,84,000 ਰੁਪਇਆ ਵੈਸੇ ਬਣਦਾ ਹੈ ਨਾ ਦੋਵਾਂ ਦਾ ਜੋੜੇ ਦਾ।
1,84,000 ਉਦਾਂ ਬਣਦਾ, ਜੇ ਕੋਈ ਪਹੁੰਚ ਕਰਾਉਂਦਾ ਤੇ ਫਿਰ ਬਣਨਾ ਆਪਣਾ।
ਹਾਂਜੀ ਨਹੀਂ, 1,84,000 ਪਹੁੰਚ ਬਣਦਾ।
ਹਾਂਜੀ ਹਾਂ,
ਹਾਂਜੀ ਪਹੁੰਚ ਦੇ ਵਿੱਚ ਹੈ ਨਾ, ਜੇ ਜੋ ਕਿ ਵੀਰ ਗੱਡੀ ਆਪਣੀ ਲੈ ਕੇ ਆ ਗਏ ਤੇ ਇੱਥੋਂ ਦੀ ਪਹੁੰਚ ਤੁਹਾਡੀ ਹੈਗੀ 1,84,000, ਜੇ ਕੋਈ 95 95,000 ਰੁਪਏ ਫਿਰ ਵੱਧ ਬਣਨੇ, ਫਿਰ ਵੱਧ ਬਣਨੇ।
ਨਹੀਂ ਹਾਂ ਫਿਰ ਵੱਧ ਬਣਨੇ ਨਾ, ਨਹੀਂ ਮੈਂ ਪਹੁੰਚ ਤੋਂ ਛੱਡਣ ਦਿਆਂ, ਚੱਲ ਜੇ ਕੋਈ ਆਪਦੀ ਗੱਡੀ ਵੀ ਲਿਆਊ ਤਾਂ ਵੀ 1000 ਛੱਡ ਦਾਂ ਜੇ ਕੋਈ ਜੋੜਾ ਲੈਂਦਾ।
ਹਾਂਜੀ ਫਿਰ ਠੀਕ ਹੈ ਜੀ, ਓਕੇ ਜੀ, ਓਕੇ।
ਇਹਦੀ ਵੀ 95,000 ਪੂਰੇ ਚ ਪਹੁੰਚ, ਜੇ ਗੱਡੀ ਕੋ ਆਪਦੀ ਲਿਆਉਂਦਾ 92,000 ਦੀ ਝੋਟੀ ਆਪਾਂ ਦੇਣੀ ਆ। ਦੋ ਡੰਗ ਆਪਦੀ ਚੋ ਕੇ ਖੜੇ, ਚੈੱਕ ਕਰਾ ਕੇ ਖੜੇ।
ਕਨਫਰਮ ਚੈੱਕ ਪਾਸ ਹੈ ਨਾ ਜੀ, ਤਸੱਲੀ। ਠੀਕ ਹੈ ਜੀ, ਤੋਰੋ ਜੀ।
ਹਾਂਜੀ ਹਾਂਜੀ,
ਲਓ ਜੀ, ਕੱਦ ਕਾਠ ਵੇਖਿਓ, ਚੈੱਕ ਕਰ ਲਿਓ। 5.5 ਮਹੀਨੇ ਦੀ ਗੱਭਣ।
2,05,000 ਦੀ ਪਹਿਲੇ ਸੂਏ।
ਠੀਕ ਹੈ ਜੀ।
ਮੈਂ ਨਾ ਝੋਟੀ ਪਹਿਲੇ ਸੂਏ ਉਹਨਾਂ ਲਿਆਂਦੀ ਆ।
ਮੁੱਲ ਤੇ ਭਾਜੀ ਮੈਂ ਪਹਿਲਾਂ ਦੱਸਤਾ ਵੀ ਮੁੱਲ ਤੇ ਚੀਜ਼ ਦਾ ਲੱਗਣਾ ਹੈ ਨਾ ਜੀ।
ਮੈਂ ਨਾ ਹਜੇ ਝੋਟੀ ਨਾ ਆਪਾਂ ਜਦੋਂ ਦੇ 3-4 ਘੰਟੇ ਹੋ ਗਏ ਆ ਲਿਆਂਦੀ ਨੂੰ, ਥੋੜਾ ਜਿਹਾ ਇਹਨੇ ਘਰ ਦਾ ਕੀਤਾ ਆ ਕੇ ਆਪਣਾ ਚਾਰ ਚੂਰਿਆ ਖਾਧਾ।
ਹਾਂ ਲਓ ਜੀ, ਕਰਿਓ ਚੈੱਕ ਇਹਦੀ ਪਿੱਠ ਪੁੜੇ ਦੀ ਚੜਾਈ। ਇਹ ਵੀ ਬਿਲਕੁਲ ਸਿੰਗਲ ਹੱਡੀ ਦੀ ਮੱਝ ਹੈ, ਚੈੱਕ ਕਰ ਲਿਓ, ਵੱਡਾ ਕੱਦ ਕਾਠ।
ਮੈਂ ਨਾ ਜੀ ਇਹ ਗੱਲੋਂ ਨਹੀਂ ਜੇ ਘੁੱਸੀ,
ਆ ਲਓ ਜੀ,
ਦੇਖੋ ਆ ਲਓ।
ਲਓ ਜੀ, ਆਹ ਕਰੋ ਚੈੱਕ ਜੀ। ਵੀਰ ਨੂੰ ਤੇ ਮਤਲਬ ਥੱਲੇ ਛੱਡਦੀ ਹੈ, ਮੋਢੇ ਤੋਂ ਤਾਂ ਨਿਕਲ ਜਾਂਦੀ ਹੈ, ਵਰਿਆਮ ਦੇ ਮੋਢਿਆਂ ਤੋਂ ਤਾਂ ਜਾਂਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਨੇ ਤੁਹਾਨੂੰ ਦੱਸਿਆ ਆਪਾਂ ਸ਼ੁਕਰ ਕਰਦੇ ਮਹਾਰਾਜ ਦਾ, ਇਹੋ ਜਿਹੇ ਰਾਜੇ ਪਹਿਲੀ ਵਾਰੀ ਆਏ ਆ।
ਠੀਕ ਹੈ ਜੀ। ਚਲੋ ਅੱਛਾ ਜੀ, ਭਾਗ ਲੱਗੇ ਆ ਫਾਰਮ ਤੇ।
ਹਾਂਜੀ ਹਾਂਜੀ ਹਾਂਜੀ
ਮਾਰੀ ਸਾਰੀ ਜਵਾਨ ਨਹੀਂ ਤੁਹਾਡੇ ਜਿਹਦਾ ਫੁੱਟ ਕੱਦ ਹੋਣਾ ਲੱਗ
ਹਾਂਜੀ।
ਹਾਂਜੀ ਹਾਂਜੀ। ਤੁਹਾਨੂੰ ਦੱਸਿਆ ਵੀ 5 ਫੁੱਟ ਤੋਂ ਪਲੱਸ ਆ ਮੱਝ।
ਨਹੀਂ, ਮੇਰਾ 6.25 ਫੁੱਟ ਹੈ। ਹਾਂਜੀ, ਆ ਲਓ ਜੀ, ਕਰਿਓ ਚੈੱਕ। 95,000 ਰੁਪਏ ਜੀ ਇਹਦੀ ਪਹੁੰਚ,
ਨਾ ਲੱਗਣਾ ਕੱਦ ਬੜਾ ਭਾਊ।
95,000 ਰੁਪਏ ਦੋਸਤੋ ਪਹੁੰਚ। ਤੇ ਜੇ ਕੋਈ ਵੀਰ ਗੱਡੀ ਆਪਣੀ ਲਾਵੇ ਤੇ ਫਿਰ 92,000 ਰੁਪਏ ਰੇਟ ਇਹਦਾ ਹੋਊਗਾ ਜੀ ਮੌਕੇ ਤੇ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਵੱਡੀ ਝੋਟੀ ਆ ਜੀ, ਇਹ ਨਹੀਂ ਵੀ ਨਿੱਕੀ ਨਿਕਲੂਗੀ।
ਠੀਕ ਹੈ, ਵੱਡੀ ਝੋਟੀ ਹੈ ਨਾ ਜੀ। ਹਾਂ
ਜੇ ਕੋਈ ਲੈ ਜਾਂਦਾ ਝੋਟੀ 2 ਲੱਖ ਦੇ ਲਾਗੇ ਵੇਚੂਗਾ, ਆਦਰ ਲਾਉਣਾ ਨਾਲ।
ਚਲੋ ਜੀ, ਉਹ ਤੇ ਜਿਹੜਾ ਵੀਰ ਖੜੂਗਾ ਹੈ ਨਾ ਜੀ, ਉਹਨੇ ਆਪੇ ਸਾਹਮਣੇ ਆਪਣੀ ਹੈ ਜੀ, ਹੈ ਨਾ।
ਹਾਂਜੀ ਹਾਂਜੀ।
ਆਪਾਂ ਤਾਂ ਇੱਥੋਂ ਆਪਣੇ ਫਾਰਮ ਦੇ ਜ਼ਿੰਮੇਵਾਰ ਹੈ ਜੀ, ਹੈ ਨਾ ਜੀ।
ਨਹੀਂ ਚਲੋ ਇਹ ਆ ਵੀ ਚੀਜ਼ ਚੰਗੀ ਆ ਜੀ, ਚੰਗੀ ਦਾ ਚੰਗਾ ਹੀ ਮੁੱਲ ਲੱਗਾ।
ਹਾਂਜੀ, ਇਹਦੋਂ ਅੱਗੇ ਹਾਂ ਵਰਿਆਮ ਜੀ ਦੱਸੀਏ 3 ਨੰਬਰ ਬਾਰੇ ਆਪਾਂ
ਗਾੜੀ ਭਾਜੀ ਸੂਆ ਤੀਜਾ ਜੇ ਮਹੀਂ ਦਾ, ਸੂਈ ਜੇ ਮਹੀਂ ਕੋਈ ਹਫਤੇ ਦਸਾਂ ਦਿਨਾਂ ਦੀ।
ਜੀ। ਜੀ, ਤਾਜੀ ਸੂਈ ਹੈ, ਹੈ ਨਾ।
ਹਾਂ, ਮਗਰ ਕੱਟੀ।
ਅੱਛਾ, ਇਹਦੇ ਮਗਰ ਕੱਟੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਕੱਟੀ ਇਹਦੀ ਵਿਖਾਈਏ ਜੀ ਪਹਿਲਾਂ। ਆਹ ਲਓ ਜੀ, ਇਹਦੇ ਮਗਰ ਵੀ ਕੱਟੀ ਦੋਸਤੋ, ਦੋ ਮੱਝਾਂ ਵਿਖਾਤੀਆਂ ਕੱਟੀਆਂ ਵਾਲੀਆਂ ਤੁਹਾਨੂੰ। ਆ ਲਓ ਜੀ, ਆਓ ਜੀ। ਅੱਛਾ ਵਰਿਆਮ, ਹੁਣ ਇਹਦੇ ਥੱਲੇ ਦੁੱਧ ਕਿੰਨਾ ਮੌਜੂਦ ਹੈ?
ਭਾਜੀ 10 ਲੀਟਰ ਦੁੱਧ ਜੇ ਕੰਡਾ ਲਾਵਾਂ ਮਹੀਂ ਥੱਲੇ।
ਖੁੱਲਾ ਡੁੱਲਾ।
ਹਾਂਜੀ ਹਾਂਜੀ
ਆ ਲਓ ਜੀ, ਬਾਕੀ ਤੁਸੀਂ ਅਡਰ ਕੁਆਲਿਟੀ ਵੇਖ ਕੇ ਅੰਦਾਜ਼ਾ ਲਾ ਲਿਓ ਖੁਦ।
ਹਾਂਜੀ।
10 ਕਿਲੋ ਮੌਜੂਦਾ ਦੁੱਧ ਤਿਆਰ ਹੈ ਤੇ ਬੱਚਾ ਮਗਰ ਕੱਟੀ ਦਾ। ਸੂਆ ਇਹ ਕਿੰਨਵਾਂ ਸੂਈ ਹੈ ਜੀ?
ਸੂਆ ਭਾਜੀ ਤੀਜਾ ਆਖਿਆ ਨਾ ਆਪਣੀ ਨੂੰ, ਤੀਜਾ ਲਾ ਲੇ, ਚੌਥਾ ਲਾ ਲੇ, ਭਾਵੇਂ ਦਸਵਾਂ ਲਾ ਲੇ, ਆਪਦੀ ਸਮਝ ਵਿੱਚ।
ਉਹ ਸਾਹਮਣੇ ਹੀ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ ਵਰਿਆਮ ਸਿੰਘ ਜੀ, ਇਹਦੀ ਪਹੁੰਚ ਕਿੰਨੇ ਜੋਗੀ?
ਇਹਦੀ ਵੀ ਭਾਜੀ ਜਾਇਜ਼ ਹੀ ਆ,
ਹਾਂਜੀ
ਇਹਦੀ ਕਰ ਦਈਏ 80 ਚ।
ਕਰੋ ਜੀ, ਜ਼ਰੂਰ ਕਰੋ, ਜ਼ਰੂਰ ਕਰੋ।
ਹਾਂਜੀ।
ਦੱਸੋ ਜੀ, ਜਾਇਜ਼ ਜਿਹਾ ਮੁੱਲ ਇੱਕ ਵਾਰੀ ਕਰਦੀ, ਇੱਕ ਵਾਰੀ।
ਇੱਕੇ ਨਹੀਂ ਦਸਾਂ ਤੇਜ਼ ਆ ਕੰਮ ਜੀ, ਜੀ ਨਹੀਂ ਕਰਦਾ ਕਰਨ ਨੂੰ। ਅਸੀਂ ਨੇ ਜਿੰਨੇ ਜਿੱਥੇ ਕਿ ਮੁੱਲ ਤੇ ਹੈਗੇ ਆ ਉੱਥੇ ਟਿਕੇ ਰਹਿੰਦੇ, ਪਰ ਕੀ ਕਰੀਏ ਮਜਬੂਰੀ, ਹੁਣ ਦੁਕਾਨ 'ਚ ਸੌਦਾ ਹੋਊਗਾ ਤੇ ਫਿਰ ਹੀ ਵੇਚਾਂਗੇ, ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ, ਇਦਾਂ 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 ਹੀ ਹੈ ਜੀ, ਇਦਾਂ। ਹਾਂਜੀ ਹਾਂਜੀ ਜੀ ਜੀ ਜੀ,
ਬਾਕੀ ਸਮੇਂ ਨਾਲ ਚੱਲਣਾ ਪੈਂਦਾ। ਉਹ ਸੋਨਾ 40,000 ਨੂੰ, ਉਹ ਸੋਨਾ 2 ਲੱਖ ਨੂੰ ਹੋ ਗਿਆ, ਹੈ ਕਿ ਨਹੀਂ ਗੱਲ?
ਇਦਾਂ ਇਦਾਂ ਹੀ ਜੀ। ਹਾਂਜੀ, ਸਮੇਂ ਨਾਲ ਹਰ ਇੱਕ ਚੀਜ਼ ਬਦਲਦੀ ਹੈ ਜੀ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਪੂਰੇ 73,000 ਚ ਪਹੁੰਚ ਜੇ ਗੱਡੀ ਕੋ ਆਪਦੇ ਲਈ 70,000 ਦੀ ਮਹੀਂ ਜੈਸ ਨੂੰ ਆਪਾਂ ਦੇਣੀ ਜੇ, ਦੋ ਡੰਗ ਆਪਣੇ ਘਰੇ ਚੋ ਕੇ ਖੜੇ, ਜੇ ਦੁੱਧ ਕੱਢੂਗੀ ਤੇ ਲੈ ਜੇ, ਨਹੀਂ ਤੇ ਕੋਈ ਗੱਲ ਨਹੀਂ।
ਦੱਸੋ ਫਿਰ। 73,000 ਹੈ ਨਾ ਜੀ, 70,000 ਦੀ। ਠੀਕ, ਬਿਲਕੁਲ ਤਾਜੀ ਸੂਈ, ਤਾਜੀ ਸੂਈ ਬਿਲਕੁਲ, ਹੈ ਨਾ ਜੀ।
ਹਾਂਜੀ ਹਾਂਜੀ
10 ਕਿਲੋ ਮੌਜੂਦਾ ਦੁੱਧ ਤਿਆਰ ਤੇ ਮਗਰ ਕੱਟੀ, ਤੇ ਰੇਟ ਇਹਦਾ ਹੈਗਾ ਜੀ 73,000 ਰੁਪਏ, ਹੈ ਨਾ ਜੀ।
ਹਾਂਜੀ। 73,000 ਚ ਪਹੁੰਚ ਜੀ, ਗੱਡੀ ਕੋ ਆਪਦੇ ਲਈ 70,000 ਦੀ ਮਹੀਂ ਦੇ।
ਦੋ ਮੱਝਾਂ ਮਿਲਣੀਆਂ। ਹਾਂਜੀ, ਮੈਂ ਦੱਸਤਾ ਪਹਿਲਾਂ ਵੀ ਕੱਟੀ ਮਗਰ। ਹਾਂਜੀ, ਆਹ ਲਓ ਜੀ, ਕਰਿਓ ਚੈੱਕ ਦੋਸਤੋ, ਕੱਦ ਕਾਠ ਮਹਿੰ ਦਾ ਵੇਖ ਲਿਓ, ਅਡਰ ਕੁਆਲਿਟੀ ਚੈੱਕ ਕਰ ਲਓ ਉਹਦੀ।
ਹਾਂਜੀ।
ਸੋਹਣੀ ਆ ਦੋਸਤੋ, ਜਿੰਨੀ ਜੋਗੀ ਵੀ ਆ ਕਰਮਾਂ ਵਾਲੀ, ਚਲੋ ਆਪਣੇ ਆਪਣੇ ਥਾਂ ਤੇ ਹਰ ਇੱਕ ਚੀਜ਼ ਸੋਹਣੀ ਹੈ ਨਾ ਜੀ।
ਚਲੋ ਜੀ, ਬਾਜ਼ਾਰ ਦੇ ਹਿਸਾਬ ਨਾਲ ਇਹ ਆ ਸੱਜਰ ਮੈਂ ਆ, ਸਾਲ ਭਰ ਦੁੱਧ ਪਿਆਉਣਾ ਇਹਨੇ।
ਹਾਂਜੀ ਹਾਂਜੀ ਹਾਂਜੀ, ਲਓ ਜੀ।
ਹਾਂਜੀ ਹਾਂਜੀ। ਜੇ ਕੋਈ ਅੱਜ ਰੁਪਈਏ ਲਾਉਂਦਾ ਤੇ ਸੱਜਰ ਆ ਮੈਂ
ਹਾਂਜੀ, ਬਾਕੀ ਇਹਨੇ ਚਲੋ 6-7 ਮਹੀਨੇ ਦੁੱਧ ਆਇਆ ਬੜੇ ਮਜ਼ੇ ਦੇ ਨਾਲ ਜਿਹੜਾ ਪਿਆ ਦੇਣਾ, ਪੂਰੀਆਂ ਗਰਮੀਆਂ ਦੁੱਧ ਇਹਨੇ ਮਜ਼ੇ ਨਾਲ ਚਵਾ ਦੇਣਾ ਜੀ,
ਨਾ ਜੀ ਸਾਲ ਭਰ ਦੁੱਧ ਦੇਣਾ ਮਹੀਂ ਤਾਜੀ ਸੂਈ। ਹਾਂਜੀ ਹਾਂਜੀ। ਗਾੜੀ ਹੁਣ ਰੁੱਤ ਤੁਹਾਨੂੰ ਦੱਸਿਆ ਵੀ ਇਦਾਂ ਦੀ ਹੋਣੀ, ਅੱਖਾਂ 'ਚੋਂ ਦੁੱਧ ਸੁੱਕ ਜਾਣਾ।
ਸੁੱਕ ਜਾਂਦੇ। ਹਾਂਜੀ ਹਾਂਜੀ, ਰੇਟ ਬਿਲਕੁਲ ਨਾਰਮਲ, ਦੋ ਮੱਝਾਂ ਮਿਲਣੀਆਂ ਜੇ 73,000 ਰੁਪਏ ਦੇ ਵਿੱਚ ਪਹੁੰਚ ਹੋਊਗੀ 100 ਕਿਲੋਮੀਟਰ ਤੱਕ ਦੀ। ਜੇ ਕੋਈ ਵੀਰ ਗੱਡੀ ਆਪਣੀ ਲੈ 70,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਤੋਂ ਅੱਗੇ ਆ ਜਾਓ ਜੀ, 4 ਨੰਬਰ।
ਗਾੜੀ ਭਾਜੀ ਝੋਟੀ ਜੇ 4 ਮਹੀਨਿਆਂ ਦੀ ਗੱਭਣ, ਆਪਾਂ ਤਿੰਨਾਂ ਸਾਢੇ ਤਿੰਨਾਂ ਦੀ ਆਪਾਂ ਕਹਿ ਕੇ ਦੇਣੀ ਆ।
ਕਨਫਰਮ 3.5 ਮਹੀਨੇ ਦੀ ਕਨਫਰਮ ਚੈੱਕ ਪਾਸ ਹੈ ਨਾ ਜੀ।
ਹਾਂਜੀ ਹਾਂਜੀ। ਹੈਗੀ ਚੌਂ ਦੀ, ਆਪਾਂ ਸਾਢੇ ਤਿੰਨਾਂ ਦੀ ਆਖਾਂਗੇ।
ਹਾਂਜੀ,
ਤੇ ਦੁੱਧ ਹੈਗਾ ਜੇ ਇਹਦੇ ਥੱਲੇ 5 ਲੀਟਰ ਪੱਕਾ।
ਚੁਆਵਾਂ ਜਿਹੜਾ ਹੁਣ। ਠੀਕ ਹੈ ਜੀ।
ਦੁੱਧ ਭਾਵੇਂ ਵੱਧ ਹੋਵੇ, 5 ਲੈ ਕੇ ਲਵੇ ਕੋਈ।
ਹਾਂਜੀ।
ਤੇ ਝੋਟੀ ਭਾਜੀ M29 breed ਜੀ ਜੇ।
M29 ਸੀਮਨ ਦੀ ਖੁਦ ਆਪ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਹਾਂ।
ਠੀਕ ਹੈ ਜੀ, ਬਾਕੀ ਤੁਸੀਂ ਵੇਖ ਲਿਓ।
ਮੂੰਹੋਂ ਛਿੱਗੀ ਜੇ ਵੀ।
ਠੀਕ ਹੈ। ਅੱਛਾ, ਛੇ ਦੰਦ ਜੀ?
ਹਾਂਜੀ ਹਾਂਜੀ।
ਅੱਛਾ, ਸੂਆ ਪਹਿਲਾ ਸੂਈ?
ਸੂਆ ਪਹਿਲਾ ਤੇ ਦੂਜੇ ਦੀ ਗੱਭਣ ਆ ਜੀ।
ਪਹਿਲਾ ਸੂਆ ਸਾਂਭੋ, ਥੋੜੀ ਜਿਹੀ ਸਾਂਭ ਤੋਂ ਕੱਚੀ ਰਹਿ ਗਈ ਹੈ ਨਾ ਜੀ?
ਹਾਂਜੀ ਹਾਂਜੀ, ਚਲੋ ਨਹੀਂ ਝੋਟੀ ਹੈਗੀ ਨਵੀਂ ਆ, ਜੇ ਕੋਈ ਲੈ ਜੂ ਚਲੋ ਗਾਂਹ ਵਾਧੇ ਬੰਦੀ।
ਚਲੋ ਅੱਛਾ, ਜਿੱਦਾਂ ਦੀ ਕਿਸੇ ਵੀਰ ਨੇ ਸਾਂਭੀ ਹੈ।
ਹਾਂਜੀ ਹਾਂਜੀ।
ਤੇ ਇਹਦੀ ਵਰਿਆਮ ਸਿੰਘ ਜੀ ਕਿੰਨੇ ਚ ਹੋਊਗੀ ਪਹੁੰਚ?
ਇਹਦੀ ਕਰੀਏ 75 ਚ ਪਹੁੰਚ ਗਏ।
ਜ਼ਰੂਰ ਕਰੋ ਜੀ, ਜ਼ਰੂਰ ਕਰੋ।
ਹਾਂਜੀ, 70 ਤੇ ਕਰ ਦਈਏ।
ਜਿੰਨੇ ਵੀ ਜੋਗੀ ਹੈਗੀ ਨਾ, ਜਿੰਨਾ ਵੀ ਗੁੰਜਾਇਸ਼ ਹੋ ਸਕਦੀ ਹੈ, ਇੱਕੇ ਵਾਰੀ ਕਰ ਦਿਓ।
ਇੱਕੇ ਰੀ ਜੀ।
ਹਾਂਜੀ।
ਪੂਰੇ 65,000 ਦੇ ਵਿੱਚ ਪਹੁੰਚ ਜੀ।
ਅੱਛਾ ਜੀ, ਠੀਕ ਹੈ ਜੀ।
100 ਕਿਲੋਮੀਟਰ ਦੀ ਗੱਡੀ ਕੋ ਆਪਦੀ ਲਿਆਉਂਦਾ, 62,000 ਦੀ ਝੋਟੀ ਆਪਾਂ ਦੇਣੀ ਜੇ, ਨਾਲ ਦੁੱਧ 5 ਲੀਟਰ ਤੇ ਨਾਲ ਚੌਹਾਂ ਸਾਢੇ ਚੌਂ ਸਾਢੇ ਚੌਂ ਦੀ ਗੱਭਣ ਆ, 3.5 ਦੀ ਲੱਗ।
3.5 ਮਹੀਨੇ ਦੀ ਕਨਫਰਮ ਚੈੱਕ ਪਾਸ, 5 ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ।
ਹਾਂਜੀ ਹਾਂਜੀ
ਮੂੰਹ ਛੇ ਦੰਦ, ਸੂਆ ਪਹਿਲਾ ਹੈ ਨਾ ਜੀ?
ਹਾਂਜੀ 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 ਹਾਂਜੀ, 65 ਚ ਪਹੁੰਚ, ਗੱਡੀ ਕੋ ਆਪਦੀ ਲਿਆਉਂਦਾ, 62,000 ਦੀ ਮੈਂ ਦੇਣੀ।
65,000 ਚ ਪਹੁੰਚ ਹੋਊਗੀ ਜੀ। ਲਓ ਜੀ, 65,000 ਦੀ ਪਹੁੰਚ ਹੋਊਗੀ ਇਸ ਝੋਟੀ ਦੀ।
ਫਿਰ ਆਹ ਵੇਖੋ।
ਆ ਲਓ ਜੀ, ਕਰਿਓ ਚੈੱਕ। ਕੋਈ ਨਹੀਂ, ਜ਼ਿਆਦਾ ਜੋਰਾ ਜਬਰੀ ਨਾ ਕਰਿਓ, ਥਾਂ ਹੈ ਨਾ, ਫਿਰ ਪਾਉਂਦੇ।
ਨਹੀਂ ਨਹੀਂ, ਕੋਈ ਗੱਲ ਨਹੀਂ ਆ, ਉਦਾਂ ਕੋਈ ਨਹੀਂ, ਉਹ ਥੋੜਾ ਤਲਿਆਰੀ ਤੋਂ ਡਰਦੀ ਆ, ਉਦਾਂ ਨਹੀਂ ਗੱਲ ਹੀ ਕੋਈ ਨਹੀਂ, ਕੋਈ ਗੱਲ ਹੀ ਨਹੀਂ।
ਆ ਲਓ ਜੀ, ਕਰਿਓ ਚੈੱਕ ਜੀ, ਪੂਰੀ ਸੀਲਸ ਲੱਗ ਵੇਖ ਲਓ ਜੀ। ਮੂੰਹ 'ਚ ਭਾਵੇਂ ਸਾਰਾ ਉਂਗਲ ਦੇ ਦਿਓ, ਜੋ ਮਰਜ਼ੀ ਚੱਪਾ ਮੂੰਹ ਚੜ ਦਿਓ।
ਹਾਂਜੀ,
ਬਾਕੀ ਜੋ ਵੀ ਇਹਨੂੰ ਤੁਸੀਂ ਮਿਰਚ ਮਸਾਲਾ ਦੇ ਸਕਦੇ ਜੇ ਵਧੀਆ, ਚਲੋ ਮੂੰਹ ਮਾ ਫੜਨਾ ਸਿਖਾਇਆ ਪਸ਼ੂ ਨੂੰ। ਲਓ ਜੀ, ਕਰਿਓ ਚੈੱਕ। ਸੂਆ ਪਹਿਲਾ, ਥੋੜੀ ਜਿਹੀ ਸਾਂਭ ਤੋਂ ਕੱਚੀ ਰਹੀ ਹੈ।
ਆਪਣੀ ਕਿਹੜੀ ਘਰ ਦੀ ਪਾਲੀ ਆ ਜੀ।
ਹਾਂਜੀ ਹਾਂਜੀ।
ਖੈਰਾ ਸਾਹਿਬ ਆਈ ਨੂੰ ਹਜੇ 3 ਘੰਟੇ ਹੋਏ ਆ, ਪਰ ਗੱਲ ਇਹ ਆ ਵੀ ਜਿਹੜੀ ਚੀਜ਼ ਹੈਗੀ ਜੇ ਤੇ ਤਾਂ ਹੀ ਆ।
ਆ ਲਓ ਜੀ, M29 ਸੀਮਨ ਦੀ ਖੁਦ ਆਪ ਇਹ ਝੋਟੀ।
ਹਾਂਜੀ,
ਆ ਲਓ ਜੀ, ਕਰੋ ਚੈੱਕ ਜੀ। ਦੋਸਤੋ ਚਲੋ ਐਦਾਂ ਹੀ ਆ, ਪਹੂ ਜਿਹੜਾ ਬਰੀਡ ਦਾ ਪਹੂ ਆ ਨਾ, ਉਹਦੀ ਇੱਥੋਂ ਚੀਜ਼ ਦੀ ਸਮਝ ਲੱਗ ਜਾਂਦੀ ਹੈ।
ਲਓ ਜੀ, ਲਓ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਰਿੰਗ ਸਿੰਗ ਬਿਲਕੁਲ।
ਮੈਂ ਨਾ ਜੀ ਰੁਪਈਆ ਨਾ ਲੰਘੂਗਾ ਜੀ।
3.5 ਮਹੀਨਿਆਂ ਦੀ ਕਨਫਰਮ, ਵੈਸੇ 4 ਮਹੀਨਿਆਂ, ਬਾਈ ਕਹਿੰਦਾ ਵੀ ਆਪਾਂ 3.5 ਮਹੀਨੇ ਕਵਾਂਗੇ। 5 ਲੀਟਰ ਮੌਜੂਦਾ ਦੁੱਧ ਤਿਆਰ।
ਤੇਰੇ ਖੜਿਆ ਨਹੀਂ। ਚਲੋ ਹੀ ਚਲੋ ਹੀ।
ਲਓ ਜੀ, ਕਰਿਓ ਚੈੱਕ ਦੋਸਤੋ ਜਰੂਰ। ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ। ਧਾਰਾਂ ਧੂਰਾਂ ਵੀਰ ਚਾਰੇ ਥਣਾਂ ਚਾਹੇ ਬਰਾਬਰ ਆਉਂਦੀਆਂ ਨੇ।
ਮੈਂ ਨਾ ਜੀ ਚੋਣ ਬੰਬੇ ਪਾਸ ਆ।
ਠੀਕ ਹੈ ਜੀ। ਆਓ ਜੀ ਇਹਨੂੰ ਅੱਗੇ 5 ਨੰਬਰ ਤੇ।
ਗਾੜੀ ਭਾਜੀ ਇਹ ਝੋਟੀ ਦੇ ਮਗਰ ਜੇ ਕਟਾ, ਸੂਈ ਨੂੰ ਇਹ ਜੇ ਇਹਨੂੰ 4 ਮਹੀਨੇ, 1 ਮਹੀਨੇ ਦੀ ਬਣੀ ਵੀ ਦੱਸੀ ਉਹਨੂੰ।
ਅੱਛਾ, ਇਹਦੇ ਮਗਰ ਕੱਟਾ ਹੈ ਨਾ ਜੀ? ਓਕੇ ਜੀ। ਅੱਛਾ ਜੀ।
ਦੁੱਧ 7 ਲੀਟਰ ਦੇ।
ਹੁਣ ਜਿਹੜਾ ਚਵਾਉਣ ਡਈ ਹੈ
ਹਾਂ, 6 ਲਾ ਲੇ ਕੋਈ। ਇਹ ਨਾ ਥੋੜਾ ਜਿਹਾ ਮਹੀਂ ਘਰ ਦਾ ਕੀਤਾ ਹੋਵੇ।
ਫੇਰ ਵਾਜਾ ਕਰ ਗਈ ਹੈ ਨਾ ਜੀ?
ਹਾਂਜੀ ਹਾਂਜੀ, ਕਰਦੇ ਕਿ ਡੰਗਰ ਇੱਕੋ ਜਿਹੇ ਨਹੀਂ ਹੁੰਦੇ ਸਾਰੇ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ।
ਤੇ ਸੂਆ ਇਹ ਵੀ ਪਹਿਲਾ ਜੇ ਤੇ ਮੂੰਹੋਂ ਛਿੱਗੀ ਜੀ।
ਅੱਛਾ, ਇਹ ਵੀ ਛੇ ਦੰਦ ਦੀ ਮੂੰਹ ਹੈ ਨਾ?
ਦੂਜੇ ਦੀ 1 ਮਹੀਨੇ ਦੀ ਬਣੀ ਉਹਨਾਂ ਦੱਸੀ, ਆਪਾਂ ਕੋਈ ਗਾਰੰਟੀ ਨਹੀਂ ਦੇਣੀ, ਦੁੱਧ ਦੇ ਹਿਸਾਬ ਨਾਲ ਦੇਣੀ।
ਦੁੱਧ 7 ਕਿਲੋ ਜੀ?
ਹਾਂਜੀ, ਦੁੱਧ 7 ਕਿਲੋ ਜੀ।
ਅੱਛਾ ਜੀ, ਤੇ ਇਹਦੀ ਵਰਿਆਮ ਸਿੰਘ ਕਿੰਨੇ ਚ ਪਹੁੰਚ ਹੋਊਗੀ?
ਹਾਂਜੀ,
ਕੱਟਾ ਦਾ ਵਿਖਾ ਦਈਏ ਹੈ ਨਾ ਜੀ?
ਬੱਚਾ ਵਿਖਾ ਦਿਓ ਇੱਕ ਵਾਰੀ ਪਲਿਆ ਜੇ ਮੈਂ।
ਆ ਲਓ ਜੀ, ਕੱਟਾ ਵੀ ਦੋਸਤੋ ਚਲੋ ਚੰਗਾ ਪਲਿਆ ਵਾ, ਰਾਜੀ ਹੈ ਪੂਰਾ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ
ਆਓ ਜੀ, 7 ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ, ਹੈ ਨਾ ਵਰਿਆਮ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਦੱਸੋ ਜੀ ਇਹਦੀ ਫਿਰ ਪਹੁੰਚ ਕਿੰਨੇ ਚ ਹੋਊਗੀ?
ਇਹਦੀ ਕਰੀਏ ਪਹੁੰਚ 85 ਚ ਕਿ ਨਹੀਂ?
ਜ਼ਰੂਰ ਕਰੋ ਜੀ, ਜ਼ਰੂਰ ਬਣਦੀ ਹੈ।
ਹਾਂਜੀ, ਸਾਰੇ ਵਾਢੇ ਵੱਢ ਕੇ 75,000 ਚ ਪਹੁੰਚ ਜੀ।
ਜੀ। ਅੱਛਾ ਜੀ।
ਗੱਡੀ ਕੋ ਆਪਦੀ ਲਿਆਊਗਾ ਤੇ 72,000 ਦੀ ਆਪਾਂ ਝੋਟੀ ਦੇ।
72,000 ਦੀ ਹੈ ਨਾ ਜੀ?
ਹਾਂਜੀ ਹਾਂਜੀ, ਨਾਲ ਕਟਾ ਭਾਜੀ 10,000 ਦਾ, ਝੋਟੀ ਤੇ 62,000 ਦੀ ਰਹਿ ਨਹੀਂ ਸਾਰੀ।
ਠੀਕ ਹੈ ਜੀ। ਲਓ ਜੀ। ਚਲੋ ਜੀ, ਕਰੋ ਚੈੱਕ ਜੀ। ਠੀਕ ਹੈ।
ਮਿਲਦੀ ਕੱਟੇ ਦੇ ਹੀ ਆ, ਮਾੜਾ ਜਿਹਾ ਮੂੰਹ ਲਵਾ ਕੇ ਬੱਚੇ ਦਾ ਗਾੜੀ ਬੰਨ ਦਈਦਾ।
ਅੱਛਾ, ਬੱਚੇ ਤੇ ਮਿਲਦੀ ਹੈ ਨਾ ਜੀ? ਠੀਕ ਹੈ ਜੀ।
ਉਹਦਾ ਪਹਾੜੇ ਤੇ ਵੀ ਉਹਦੇ ਗਜਾਈ ਬੱਚਾ ਤਕੜਾ ਤੇ ਥੱਲੇ ਢੁੱਡ ਮਾਰਦਾ ਵਾ।
ਠੀਕ, ਲਓ ਜੀ, ਕਰਿਓ ਚੈੱਕ। ਸੂਆ ਪਹਿਲਾ, 6 ਦੰਦ, ਤੇ ਸੂਈ ਨੂੰ ਕੀ ਦੱਸਿਆ ਟਾਈਮ?
4 ਮਹੀਨੇ ਜੀ।
4 ਮਹੀਨੇ ਹੈ ਨਾ ਜੀ?
ਹਾਂਜੀ ਹਾਂਜੀ,
1 ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਕੱਟੇ ਦਾ ਅਜੇ ਵੀ ਪੂਰਾ ਫੁੱਲ ਤੇ ਕਰਦੀ ਏ। 7 ਲੀਟਰ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ, ਰਾਜੀ ਪੂਰੀ ਹੈ। ਵੇਖ ਲਿਓ, ਚੈੱਕ ਕਰ ਲਿਓ।
ਝੋਟੀ ਵੱਡੀ ਜੇ ਵੀ।
ਆਹ ਲਓ ਜੀ, ਇਹ ਵੀ ਚੈੱਕ ਕਰ ਲਓ।
ਆ ਵੇਖੋ, ਇਹਦੀਆਂ ਵੀ ਸੀਲੀਆਂ ਵੇਖੋ।
ਮੂੰਹ ਮਾਂ ਵੀ ਚੰਗਾ ਫਰਾਲ ਦੀ ਵਧੀਆ।
ਲਓ ਲਓ ਜੀ, ਲਓ ਲਓ।
ਲਓ ਜੀ, ਕਰਿਓ ਚੈੱਕ ਜੀ, ਹੈ ਨਾ ਜੀ? ਪੂਰੀ ਸੀਲ ਲੱਗ ਗਿਆ ਜੀ, ਹੈ ਨਾ ਜੀ, ਮੂੰਹ ਵਾਲੇ ਪਾਸੇ।
ਹਾਂਜੀ
ਤੇ 7 ਲੀਟਰ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੇ, ਇਹਦੀ ਪਹੁੰਚ ਹੋਊਗੀ 75,000 ਚ ਜੀ।
ਹਾਂਜੀ, 75 ਚ ਪਹੁੰਚ, ਉਦਾਂ 72 ਦੀ।
ਲਓ ਜੀ, 75,000 ਰੁਪਏ ਦੇ ਵਿੱਚ ਇਹਦੀ ਪਹੁੰਚ 100 ਕਿਲੋਮੀਟਰ ਤੱਕ ਦੀ। ਕਰ ਲਓ ਚੈੱਕ। ਪੰਜ ਨਗ ਦਿਖਾਤੇ ਆ ਜੀ। ਤੇ ਲਓ ਜੀ, ਕਰੋ ਚੈੱਕ ਜੀ। ਇਹ ਤੋਂ ਅੱਗੇ ਫੇਰ 6 ਨੰਬਰ, ਇਹ ਵੀ ਤੋਕੜ ਗੱਬਣ ਜੀ।
ਇਹ ਤੇ ਭਾਜੀ ਹਿਸਾਬ ਨਾਲ ਕਮੇਟੀ ਜੇ, ਕਮੇਟੀ ਆ ਤੇ ਆ ਪੈ ਛੇਤੀ।
ਅੱਛਾ ਜੀ।
ਕਮੇਟੀ ਉਹਦਾ 15-20 ਮਹੀਨਿਆਂ ਦੀ ਪੈਂਦੀ ਆ, ਇਹ ਤੇ 3 ਮਹੀਨਿਆਂ ਬਾਅਦ ਨਿਕਲ ਆਉਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਲੱਕੀ ਡਰਾ ਜੇ।
ਠੀਕ ਹੈ। ਅੱਛਾ ਜੀ, ਲੱਕੀ ਡਰਾ ਨਿਕਲਣ ਵਾਲਾ ਹੈ ਨਾ ਜੀ?
ਹਾਂਜੀ ਹਾਂਜੀ, ਸੂਆ ਭਾਜੀ ਦੂਜਾ ਸੂਈ ਸੀ ਤੇ ਤੀਜੇ ਦੀ ਗੱਭਣ ਜੀ।
ਠੀਕ ਹੈ ਜੀ। ਕਿੰਨੇ ਚਿਰ ਦੀ?
7.5 ਦੀ ਦੱਸੀ ਡਾਕਟਰ ਨੇ, ਆਪਾਂ 7 ਦੀ ਕਹਿ ਕੇ ਦੇਣੀ।
ਲਓ ਜੀ, ਫੇਰ ਤੇ ਐਂਡ ਤੇ ਆਇਆ ਕੰਮ ਤੇ, ਹੈ ਨਾ ਜੀ?
ਹਾਂਜੀ, 7 ਦੀ ਕਹਿ ਕੇ ਦੇਣੀ। ਦੁੱਧ 5 ਲੀਟਰ ਆ, ਕੋਈ 4 ਲਾ ਲੇ, ਦੂਜਾ ਥਾਂ ਕੇ ਲੀਟਰ ਖੰਡ ਘਟੀ ਆ।
ਜਿੰਨੇ ਕੁ ਸਮੇਂ ਚ ਇਹਨੇ ਜਾ ਕੇ ਵਰਿਆਮ ਸੂਣਾ, ਉਹ ਮਤਲਬ ਦੁੱਧ ਦੀ ਤਿੱਖ ਵੀ ਪੂਰੀ ਫੁੱਲ ਹੈ।
ਹਾਂਜੀ ਹਾਂਜੀ ਹਾਂਜੀ, ਮੈਂ ਨਾ ਜੀ ਇਹਨੇ ਉਦੋਂ ਸੂਣਾ ਜੋ ਅੱਖਾਂ 'ਚੋਂ ਦੁੱਧ ਸੁੱਕਣਾ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ ਹਾਂਜੀ।
ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਜੀ?
ਦੁੱਧ ਭਾਜੀ 5 ਲੀਟਰ ਆ, 4 ਲਾਵੇ ਕੋਈ ਪੱਕਾ।
ਅੱਛਾ, 5 ਲੀਟਰ ਅਜੇ ਵੀ ਚਵਾਉਂਦੇ ਹੈ ਨਾ?
ਹਾਂਜੀ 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 ਹਾਂਜੀ
4 ਲੀਟਰ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲੈ। ਟਾਈਮ ਦੇ ਹਿਸਾਬ ਨਾਲ ਵੇਖੀ, 4 ਲੀਟਰ ਦੁੱਧ ਬਹੁਤ ਜ਼ਿਆਦਾ ਹੈ ਨਾ।
ਹਾਂਜੀ, ਬਾਕੀ ਮਹੀਂ ਇਹ ਆ ਵੀ ਛਾਈ ਛੂਈ ਵਾਲੀ ਕਾਲੀ ਸਾਰੀ, ਮੈਂ ਨਾ ਦੋਵੇਂ ਟਾਈਮ ਮਿਲਦੀ ਹੈ ਜੀ।
ਮਿਲਦੀ ਦੋਵੇਂ ਟਾਈਮ ਹੀ ਹੈ। ਠੀਕ ਹੈ ਜੀ।
ਹਾਂਜੀ ਹਾਂਜੀ, ਇਹਦੀ ਭਾਜੀ ਹੁਣ ਵੇਖ ਲਓ ਤੁਸੀਂ, ਇਹਦੇ ਹਿਸਾਬ ਨਾਲ ਕਮੇਟੀ ਆ।
ਤੇ ਇਹਦੀ ਪਹੁੰਚ ਕਿੰਨੇ ਚ ਹੋਊਗੀ ਜੀ?
ਇਹਦੇ ਬੰਦਾ ਅੱਗੇ ਸਿਰੇ ਕੋ ਆਇਆ, ਉਹਨਾਂ ਸ਼ਾਹ ਜੇ ਰੀਨ ਖਾਈ ਵੀ ਜਾਊਗੀ, ਕਹਿੰਦਾ 2.5 ਮਹੀਨੇ 3, ਤੇ ਆਂਦਾ ਇਹਦੇ ਪੈਸੇ ਨਾਲ ਰਲ ਜਾਣੇ ਆ।
ਠੀਕ ਹੈ ਜੀ। ਰਲ ਜਾਣੇ, ਰਲ ਜਾਣੇ ਆ ਜੀ।
ਤੇ ਮੈਂ ਕਿਹਾ ਨਹੀਂ, ਮੈਂ ਕਿਹਾ ਆਪਾਂ ਦੇ ਦੇਣੀ ਆ, ਮੈਂ ਕਿਹਾ ਕੋਈ ਭੈਣ ਭਰਾ ਆਪਣਾ ਲੈ ਜੂ, ਚਲੋ ਉਹਨੂੰ ਵੀ ਕੋਈ ਬੈਨੀਫਿਟ ਹੋ ਜੂ ਆਪਣੇ।
ਹਾਂਜੀ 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 ਹਾਂਜੀ, ਦੱਸੋ ਜੀ।
ਹਾਂ, ਬਾਕੀ ਚਲੋ ਜੇ ਕੋਈ ਐਰ ਕੀ ਸੂਆ ਮੈਂ ਨਾ ਪੈਂਦਾ ਤੇ ਗਾਂ ਫੇਰ ਮੈਂ ਸਬੂਤੀ ਵੱਜ ਜਾਣੀ ਅਗਲੇ ਨੂੰ।
ਵਾਧੇ ਵੰਡੀ ਹੈ ਜੀ, ਵਾਧੇ ਵੰਡੀ, ਵਾਧੇ ਵੰਡੀ ਹੈ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਠੀਕ ਹੈ ਜੀ। ਦੱਸੋ ਜੀ ਫਿਰ, ਕਰੋ ਜਾਇਜ਼ ਜਿਹਾ ਮੁੱਲ।
ਕਰ ਗਈ 80 ਚ ਪਹੁੰਚ, ਉਦਾਂ ਇੱਕ 20 25 ਦੀ ਮਿਲਣੀ ਮੈਂ ਐਡੀ ਸੱਜਣ।
ਨਹੀਂ, ਮਿਲਣੀ ਤੇ ਚਲੋ ਹੈਗੀ ਹੈ ਜੀ, ਪਰ ਆਪਣੇ ਫਾਰਮ ਤੋਂ ਮੁੱਲ ਜਾਇਜ਼ ਹੀ ਹੈ ਨਾ।
ਖਰਚਾ ਛੱਡ ਕੇ, ਸਾਰਾ ਖਰਚਾ ਛੱਡ ਕੇ ਦਈਏ, ਪੂਰੇ 73,000 ਚ ਪਹੁੰਚ ਜੇ।
ਹੈਂ? ਹਾਂਜੀ ਹਾਂਜੀ। ਲਓ ਜੀ, ਵੇਖਿਆ ਜੀ, ਮੈਂ ਕਿਹਾ
ਗੱਡੀ ਕੋ ਆਪ ਲਈ 70,000 ਦੀ ਮਹੀਂ ਦੇਣੀ ਜੇ, 7.5 ਮਹੀਨਿਆਂ ਦੀ ਗੱਭਣ, 7 ਦੀ ਲਾ ਲੇ ਕੋਈ, ਦੁੱਧ 5 ਆ ਕੋਈ 4 ਲਾ ਲੇ।
ਸੱਤਾਂ ਦੀ ਲਾ ਕੇ ਹੈ ਨਾ ਜੀ, ਚਾਰ ਮੰਨ ਕੇ ਸੌਦਾ ਕਰ ਲਿਆ ਹੈ ਨਾ ਜੀ, ਚੀਜ਼ਾਂ ਸਾਰੀਆਂ ਮਿਲ ਜਾਣਗੀਆਂ ਜੀ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਹੀ ਹੈ ਜੀ ਆਪ, ਸਾਰੀਆਂ ਸਹੂਲਤਾਂ ਦੇ ਦਿੱਤੀਆਂ ਜੀ।
ਲਓ ਜੀ, ਕਰਿਓ ਚੈੱਕ ਦੋਸਤੋ। 70,000 ਦੱਸਿਆ ਜੀ?
ਹਾਂਜੀ, 70,000 ਦੀ।
70,000 ਚ 100 ਕਿਲੋਮੀਟਰ ਤੱਕ ਦੀ ਪਹੁੰਚ।
ਨਹੀਂ ਜੀ, 73,000 ਚ ਪਹੁੰਚ ਜਾ, ਉਦਾਂ 70।
ਅੱਛਾ, 73,000 ਚ ਪਹੁੰਚ 100 ਕਿਲੋਮੀਟਰ ਤੱਕ, ਜੇ ਕੋਈ ਵੀਰ ਗੱਡੀ ਆਪਣੀ ਲੈ, 70,000 ਰੁਪਏ ਰੇਟ ਹੈ ਨਾ ਜੀ।
ਹਾਂਜੀ ਹਾਂਜੀ, ਵੱਡੀ ਮੈਂ ਜੀ ਪੂਰੀ।
7 ਮਹੀਨਿਆਂ ਦੀ ਕਨਫਰਮ ਚੈੱਕ ਪਾਸ।
ਹਾਂਜੀ,
2.5-3 ਮਹੀਨੇ ਦਾ ਟਾਈਮ ਰਹਿ ਗਿਆ ਮਗਰ ਦਾ ਸੂਣ ਦੇ ਵਿੱਚ,
ਮੈਂ ਨਾ ਇਹਦੇ ਹਾਥੀ ਲੰਘ ਗਿਆ, ਪੂਛ ਹੀ ਰਹਿ ਗਈ ਆ ਇਹਦੇ।
ਪੂਛ ਹੀ ਰਹਿ ਗਈ ਹੈ ਜੀ। ਕਰਿਓ ਚੈੱਕ, ਅਜੇ ਦੁੱਧ ਵੀ ਦੋਸਤੋ ਚਵਾਉਣ ਦੇ ਜੀ, ਚਲੋ 4 ਕਿਲੋ ਦੁੱਧ ਵੀ ਮੌਜੂਦਾ ਹੈਗਾ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਰੇਟ ਵਾਲੇ ਪਾਸੇ ਵੇਖੀਏ ਤੇ ਭਾਅ ਬਾਜ਼ਾਰ ਦੇ ਨਾਲੋਂ ਰੇਟ ਬਿਲਕੁਲ ਇਹਦਾ ਨਾਰਮਲ ਹੀ ਹੈ ਜੀ।
ਆ ਥੋੜਾ ਨਾ ਸੰਗਲ ਪਿਆ ਹੈ, ਤਲਿਆਰੀ ਦਾ ਕਰਦੀ ਮਈ, ਉਦਾਂ ਨਹੀਂ ਗੱਲ ਕੋਈ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕਰ ਲਓ ਚੈੱਕ। ਬਾਕੀ ਦੋਸਤੋ ਕੱਲੇ ਕੱਲੇ ਨਗ ਦੀ ਵੀਰ ਗੁਰਵਰਿਆਮ ਸਿੰਘ ਨੇ ਇਨਫੋਰਮੇਸ਼ਨ ਤੁਹਾਨੂੰ ਦੇਤੀ ਹੈ। ਪਸੰਦ ਜਿਹੜੀ ਕਰਨੀ ਆ ਤੁਸੀਂ ਕਰਨੀ ਆ, ਨੰਬਰ ਵਾਈਜ਼ ਦੱਸ ਕੇ ਭਾਵੇਂ ਪਸੰਦ ਕਰ ਲਓ ਪਸ਼ੂ ਤੇ ਭਾਵੇਂ ਉਦਾਂ ਇੱਥੇ ਆਣ ਕੇ ਪਹੁੰਚ ਕੇ ਕਰ ਲਓ। ਲਓ ਜੀ, ਕਰਿਓ ਚੈੱਕ ਦੋਸਤੋ, 6 ਨਗ ਤੁਹਾਨੂੰ ਦਿਖਾਤੇ ਆ, ਡਿਟੇਲ ਸਾਰੀ ਦੱਸਤੀ ਆ। ਐਡਰੈਸ ਇੱਕ ਵਾਰੀ ਭਾਜੀ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੀ ਭਾਜੀ ਦਾ ਪ੍ਰਤਾਪ ਸਿੰਘ ਸ਼ਾਹ ਤੇ ਫੋਨ ਨੰਬਰ ਗੁਰਵਰਿਆਮ ਜੀ ਇੱਕ ਵਾਰੀ ਫੇਰ ਬੋਲ ਦਈਏ।
ਹਾਂਜੀ, ਫੋਨ ਨੰਬਰ ਜੀ 6284441127, 70879 01127।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੇਣੀ ਕੋਈ ਡਿਟੇਲ ਹੋਰ ਦੱਸਣਾ ਜੀ ਕੁਝ? ਹਾਂਜੀ
ਬਾਕੀ ਭਾਜੀ ਹੱਥ ਜੋੜ ਕੇ ਇਹੋ ਬੇਨਤੀ ਏ, ਵੀਡੀਓ ਪਰਿਵਾਰ 'ਚ ਬਹਿ ਕੇ ਵੇਖੋ, ਭੁਲੇਖਾ ਨਾ ਲੱਗੇ ਕੋਈ।
ਜੀ ਜੀ,
ਘਰੇ ਆਓ ਤੇ ਆਪਦੀ ਤਸੱਲੀ ਕਰਕੇ ਤੇ ਫਿਰ ਕਰੋ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਹੈ ਨਾ, ਇਹਨਾਂ 6 ਨਗਾਂ ਦੇ ਵਿੱਚ 3 ਨਗ ਜਿਹੜੇ ਆ ਗੱਭਣ ਚੈੱਕ ਪਾਸ।
ਸਾਰੀਆਂ ਚੀਜ਼ਾਂ ਮੈਂ ਤਿੰਨ ਤੋਕੜ ਗੱਭਣ ਜੇ ਤੇ ਤਿੰਨ ਜਿਹੜੀਆਂ ਵਾ ਉਹ ਬੱਚਿਆਂ ਵਾਲੀਆਂ।
ਹਾਂ ਹਾਂਜੀ ਹਾਂਜੀ, ਬੱਚਿਆਂ ਵਾਲੇ ਹੈ ਨਾ ਜੀ।
ਹਾਂਜੀ ਹਾਂਜੀ।
ਬਾਕੀ ਡਿਟੇਲ ਆਪਾਂ ਕੱਲੇ ਕੱਲੇ ਨਗ ਦੀ ਦੱਸਤੀ ਹੈ ਨਾ।
ਮੈਂ ਨਾ ਜੀ ਸਾਰੀ ਦੇਤੀ ਆ ਜੀ।
ਹਾਂ
ਬਾਕੀ ਇਹ ਆ ਵੀ ਮਾਲ ਖਰਾ, ਅਗਲਾ ਵੀ ਮਾਲ ਵੀ ਸੋਹਣਾ, ਜਿਹਨੇ ਡੰਗਰ ਖੜਨੇ ਉਹ ਵੀ ਸੋਹਣਾ। ਬਾਕੀ ਸਾਰੀਆਂ ਚੀਜ਼ਾਂ ਆਪਾਂ ਹੁਣੇ 2-3 ਘੰਟੇ ਲਿਆਂਦੀਆਂ ਨੂੰ ਹੋਏ ਆ, ਅਗਲਾ ਆਪਦੀ ਆਵੇ ਤੇ ਤਸੱਲੀ ਕਰਕੇ ਕਰੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ।